ਇਸ ਬਾਂਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇਹ ਬਾਂਦਰ ਲੋਕਾਂ ਦੀਆਂ ਔਰਤਾਂ ਨੂੰ ਛੇੜਦਾ ਸੀ, ਜੋ ਕਿ ਇੱਕ ਮਾੜਾ ਆਦਮੀ ਸ਼ਰਾਬ, ਤੰਬਾਕੂ ਦਾ ਸੇਵਨ ਕਰਦਾ ਹੈ, ਉਵੇਂ ਹੀ ਇਸ ਬਾਂਦਰ ਨੂੰ ਵੀ ਸਭ ਬੁਰੀਆਂ ਆਦਤਾਂ ਦਾ ਆਦੀ ਹੋ ਗਿਆ ਸੀ। ਅਸੀਂ ਤੁਹਾਨੂੰ ਅਜਿਹੇ ਬਾਂਦਰ ਬਾਰੇ ਦੱਸਣ ਜਾ ਰਹੇ ਹਾਂ ਜੋ ਕਿ ਨਾ ਇੱਕ ਸਿਰਫ ਸ਼ਰਾਰਤੀ ਸੀ, ਸਗੋਂ ਬਹੁਤ ਜ਼ਿਆਦਾ ਗੁੱਸੇ ਵਾਲਾ ਸੀ ਅਤੇ ਖਤਰਨਾਕ ਵੀ ਸੀ, ਜਿਸ ਕਾਰਨ ਉਹ ਪਹਿਲਾ ਬਾਂਦਰ ਬਣ ਗਿਆ ਜਿਸ ਨੂੰ ਉਮਰ ਕੈਦ ਦੀ ਸਜ਼ਾ ਭੁਗਤਣੀ ਪਈ। ਇਸ ਬਾਂਦਰ ਦਾ ਨਾਮ ਕਲੂਆ ਸੀ, ਜੋ ਕਿ ਉੱਤਰ ਪ੍ਰਦੇਸ਼ ਦੇ ਮਿਰਜ਼ਾਪੁਰ ਜ਼ਿਲ੍ਹੇ ਵਿੱਚ ਰਹਿੰਦਾ ਸੀ। ਕਲੂਆ ਬਾਂਦਰ ਕਿਸੇ ਤੋਂ ਵੀ ਡਰਦਾ ਨਹੀਂ ਸੀ, ਹਰ ਕਿਸੇ ਤੇ ਹਮਲਾ ਕਰ ਦਿੰਦਾ ਸੀ। ਇਸ ਕਰਕੇ ਮਿਰਜ਼ਾਪੁਰ ਵਿੱਚ ਇਸ ਦੀ ਦਹਿਸ਼ਤ ਫੈਲ ਗਈ। ਦੂਜਿਆਂ ਤੇ ਹਮਲਾ ਕਰਨ ਤੋਂ ਇਲਾਵਾ ਉਸ ਨੂੰ ਸ਼ਰਾਬ ਪੀਣਾ ਅਤੇ ਮਾਸ ਖਾਣ ਵਰਗੀਆਂ ਬੁਰੀਆਂ ਆਦਤਾਂ ਵੀ ਸਨ। ਕਲੂਆ ਬਾਰੇ ਲੋਕ ਕਹਿੰਦੇ ਹਨ ਕਿ ਉਸ ਨੂੰ ਬਚਪਨ ਤੋਂ ਹੀ ਇੱਕ ਤਾਂਤਰਿਕ ਨੇ ਪਾਲਿਆ ਹੋਇਆ ਸੀ ਅਤੇ ਉਹ ਉਸ ਨੂੰ ਖਾਣ ਦੇ ਲਈ ਸ਼ਰਾਬ ਅਤੇ ਮਾਸ ਦਿੰਦਾ ਸੀ। ਪਰ ਜਦੋਂ ਤਾਂਤਰਿਕ ਦੀ ਮੌਤ ਹੋ ਗਈ ਤਾਂ ਕਲੂਆ ਇਕੱਲਾ ਰਹਿ ਗਿਆ ਅਤੇ ਉਸ ਨੂੰ ਸ਼ਰਾਬ ਅਤੇ ਮਾਸ ਖਾਣ ਨੂੰ ਨਹੀਂ ਮਿਲ ਸਕਿਆ ਅਤੇ ਉਹ ਹੋਰ ਗੁੱਸੇ 'ਚ ਹੋ ਗਿਆ। ਇਸ ਤੋਂ ਬਾਅਦ ਕਲੂਆ ਨੇ ਮਿਰਜ਼ਾਪੁਰ ਸ਼ਹਿਰ ਦੇ ਵਿੱਚ ਆਤੰਕ ਫੈਲਾਇਆ ਹੋਇਆ ਸੀ, ਲੋਕਾਂ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਹੁਣ ਤੱਕ ਕਲੂਆ ਨੇ ਢਾਈ ਸੌ ਤੋਂ ਜ਼ਿਆਦਾ ਲੋਕਾਂ ਨੂੰ ਜ਼ਖਮੀ ਕਰ ਦਿੱਤਾ ਸੀ, ਜਿਨ੍ਹਾਂ 'ਚੋਂ ਇੱਕ ਦੀ ਮੌਤ ਵੀ ਹੋ ਚੁੱਕੀ ਸੀ। ਕਲੂਆ ਨੇ ਕਈ ਲੜਕੀਆਂ ਦੇ ਚਿਹਰੇ ਇੰਨੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤੇ ਸਨ ਕਿ ਉਹਨਾਂ ਨੂੰ ਪਲਾਸਟਿਕ ਸਰਜਰੀ ਕਰਵਾਉਣੀ ਪਈ। ਜਦੋਂ ਸ਼ਹਿਰ ਵਿੱਚ ਕਲੂਏ ਦਾ ਆਤੰਕ ਵੱਡੇ ਪੱਧਰ ਤੇ ਫੈਲਣ ਲੱਗ ਗਿਆ ਤਾਂ ਜੰਗਲਾਤ ਵਿਭਾਗ ਨੂੰ ਇਸ ਦੀ ਗ੍ਰਿਫਤਾਰੀ ਲਈ ਬੁਲਾਇਆ ਗਿਆ। ਰਿਪੋਰਟਾਂ ਮੁਤਾਬਕ ਕਲੂਆ ਨੇ ਆਪਣੀ ਰਾਖੀ ਦੇ ਲਈ ਇੱਕ ਬਾਂਦਰੀ ਨੂੰ ਰੱਖਿਆ ਹੋਇਆ ਸੀ, ਜੋ ਕਿ ਜਦੋਂ ਵੀ ਕੋਈ ਕਲੂਏ ਨੂੰ ਖਤਰਾ ਮਹਿਸੂਸ ਹੁੰਦਾ ਸੀ ਤਾਂ ਬਾਂਦਰੀ ਉਸ ਨੂੰ ਸੂਚਿਤ ਕਰ ਦਿੰਦੀ ਸੀ। ਹਾਲਾਂਕਿ ਕਾਫੀ ਮੁਸ਼ਕਲਾਂ ਤੋਂ ਬਾਅਦ ਜੰਗਲਾਤ ਵਿਭਾਗ ਨੇ ਕਲੂਏ ਨੂੰ ਫੜ ਲਿਆ ਅਤੇ ਪਿੰਜਰੇ ਵਿੱਚ ਬੰਦ ਕਰ ਦਿੱਤਾ। ਇਸ ਤੋਂ ਬਾਅਦ ਕੁਝ ਮਹੀਨਿਆਂ ਤੱਕ ਪਿੰਜਰੇ 'ਚ ਬੰਦ ਉਸ ਦੀਆਂ ਹਰਕਤਾਂ ਤੇ ਨਜ਼ਰ ਰੱਖੀ ਗਈ ਅਤੇ ਉਸ ਨੂੰ ਸੁਧਾਰਨ ਦੇ ਲਈ ਯਤਨ ਕੀਤੇ ਗਏ, ਪਰ ਉਸ ਦੇ ਕੰਮਾਂ 'ਚ ਕੋਈ ਵੀ ਬਦਲਾਅ ਨਹੀਂ ਆਇਆ। ਕਲੂਏ ਨੂੰ ਪਿੰਜਰੇ ਦੇ ਵਿੱਚ ਤਿੰਨ ਸਾਲ ਬੀਤ ਗਏ, ਪਰ ਫਿਰ ਵੀ ਉਸ ਦੀਆਂ ਹਰਕਤਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਆਇਆ। ਉਹ ਫਿਰ ਵੀ ਲੋਕਾਂ ਨੂੰ ਕੱਟਣ ਦੇ ਲਈ ਦੌੜਦਾ ਸੀ ਅਤੇ ਜਦੋਂ ਦੂਜੇ ਬਾਂਦਰਾਂ ਦੇ ਨਾਲ ਰੱਖਿਆ ਜਾਂਦਾ ਸੀ ਤਾਂ ਉਹ ਉਹਨਾਂ ਦੇ ਨਾਲ ਵੀ ਲੜਨ ਲੱਗ ਪੈਂਦਾ ਸੀ। ਕਲੂਏ ਦੇ ਵਿਵਹਾਰ ਵਿੱਚ ਕੋਈ ਵੀ ਬਦਲਾਅ ਨਾ ਹੋਣ ਕਾਰਨ ਅਧਿਕਾਰੀਆਂ ਨੇ ਉਸ ਨੂੰ ਸਾਰੀ ਉਮਰ ਜੇਲ੍ਹ ਵਿੱਚ ਰੱਖਣ ਦਾ ਫੈਸਲਾ ਕੀਤਾ, ਕਿਉਂਕਿ ਜੇ ਬਾਹਰ ਛੱਡ ਦਿੱਤਾ ਗਿਆ ਤਾਂ ਉਹ ਲੋਕਾਂ ਤੇ ਫਿਰ ਦੁਬਾਰਾ ਹਮਲਾ ਕਰਨਾ ਸ਼ੁਰੂ ਕਰ ਦੇਵੇਗਾ। ਕਲੂਆ ਉਮਰ ਕੈਦ ਦੀ ਸਜ਼ਾ ਪਾਉਣ ਵਾਲਾ ਪਹਿਲਾ ਬਾਂਦਰ ਬਣ ਗਿਆ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ।